ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਕੁਲਦੀਪ ਸਿੰਘ ਆਨੰਦਗੜ੍ਹ। ਅੱਜ ਆਪਾਂ ਖੜੇ ਆਂ ਪਿੰਡ ਸੱਦਾ ਸਿੰਘ ਵਾਲਾ ਦੇ ਵਿੱਚ। ਤੁਹਾਨੂੰ ਉੱਥੇ ਇੱਕ ਬਹੁਤ ਹੀ ਵਧੀਆ ਵਿਰਾਸਤ ਦੀ ਚੀਜ਼ ਦਿਖਾਉਂਦੇ ਆ, ਜਿਹੜੀ ਇਸ ਪਿੰਡ ਨੇ ਬੜੇ ਸਤਿਕਾਰ ਨਾਲ ਸਾਂਭ ਕੇ ਰੱਖੀ ਹੋਈ ਆ। ਘੱਟ ਤੋਂ ਘੱਟ ਸੌ ਸਾਲ ਪੁਰਾਣੀ ਵਿਰਾਸਤ ਆ ਉਹ। ਇੱਥੇ ਨੇ ਪੁਰਾਣੇ ਸੱਤ ਦਰਵਾਜ਼ੇ। ਅਸੀਂ ਤੁਹਾਨੂੰ ਕੱਲਾ ਕੱਲਾ ਦਰਵਾਜ਼ਾ ਦਿਖਾਵਾਂਗੇ, ਜੋ ਕਿ ਬਹੁਤ ਹੀ ਘੈਂਟ ਲੋਕੇਸ਼ਨ ਹੈ, ਬਹੁਤ ਹੀ ਸੋਹਣੀ ਲੱਗਦੀ ਹੈ। ਪਿੰਡ ਦੀ ਪੂਰੀ ਸ਼ਾਨ ਨੇ ਇਹ ਦਰਵਾਜ਼ੇ। ਹੁਣ ਤੁਹਾਨੂੰ ਅਸੀਂ ਕੱਲਾ ਕੱਲਾ ਕਰਕੇ ਉਹ ਦਰਵਾਜ਼ਾ ਦਿਖਾਉਣ ਲੱਗੇ ਹਾਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਪਾਂ ਤੁਹਾਨੂੰ ਪਿੰਡ ਦੱਸ ਹੀ ਚੁੱਕੇ ਹਾਂ ਪਹਿਲਾਂ ਵੀ, ਸੱਦਾ ਸਿੰਘ ਵਾਲੇ ਚ ਪਹੁੰਚ ਚੁੱਕੇ ਹਾਂ। ਇੱਥੇ ਆਪਾਂ ਆਪਣੇ ਨਾਲ ਬਜ਼ੁਰਗ ਨੇ। ਕੀ ਨਾਮ ਆ ਬਾਪੂ ਜੀ ਤੁਹਾਡਾ?
ਗੁਰਤੇਜ ਸਿੰਘ।
ਗੁਰਤੇਜ ਸਿੰਘ ਨੇ ਜੀ। ਇਹ ਆਪਾਂ ਨੂੰ ਇਸ ਪਿੰਡ ਦੇ ਵਿੱਚ ਜਿਹੜੇ ਦਰਵਾਜ਼ੇ ਬਣੇ ਆ ਤੇ ਇਸ ਪਿੰਡ ਇਹ ਕਦੋਂ ਪਿੰਡ ਵੱਜਿਆ, ਉਹਦੇ ਬਾਰੇ ਦੱਸਣਗੇ ਤੇ ਆਪਾਂ ਪੁੱਛਦੇ ਹਾਂ ਇਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਇਹਦੇ ਬਾਰੇ ਸਾਨੂੰ ਦੱਸੋ ਵੀ ਇਹ ਕਦੋਂ ਪਿੰਡ ਵੱਜਿਆ ਸੀ ਤੇ ਇਹ ਦਰਵਾਜ਼ੇ ਉਸ ਤੋਂ ਬਾਅਦ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਬਣਿਆ ਨੂੰ?
ਇਹ ਜੀ ਪਿੰਡ ਸੱਦਾ ਸਿੰਘ ਵਾਲਾ ਰੱਲੇ ਚੋਂ ਇਹ ਵੱਜਿਆ ਜੀ। ਇੱਥੇ ਸੱਤੀ ਪੱਤੀਆਂ ਨੇ, ਸੱਤੇ ਪੱਤੀਆਂ ਦੇ ਵੱਖ-ਵੱਖ ਸੱਤੀ ਹੀ ਨੰਬਰਦਾਰ ਨੇ ਤੇ ਇਹ ਮਕਾ ਕਰੋ ਇੱਕ ਸੌ ਸੱਤ ਇੱਕ ਸੌ ਸੱਤਰ ਇਕਹੱਤਰ ਸਾਲ ਪਿੰਡ ਵੱਜੇ ਨੂੰ ਹੋ ਗਏ।
ਅੱਛਾ ਜੀ।
ਤੇ ਸੌ ਸਾਲ ਤੋਂ ਉੱਪਰ ਇਹ ਦਰਵਾਜ਼ਿਆਂ ਨੂੰ ਹੋ ਗਏ ਇਹਨਾਂ ਨੂੰ।
ਅੱਛਾ ਜੀ।
ਅੱਡੋ ਅੱਡੀ ਦਰਵਾਜ਼ੇ ਆਪੋ ਆਪਣੀ ਪੱਤੀ ਦੇ ਨੇਗੇ।
ਠੀਕ ਹੈ ਜੀ।
ਤੇ ਇੱਥੇ ਪਲੱਸ ਟੂ ਦਾ ਸਕੂਲ ਹੈ, ਇੱਕ ਜੋਗੀ ਪੀਰ ਬਾਬਾ ਦੀ ਸਮਾਧ ਵੀ ਹੈਗੀ।
ਹਾਂਜੀ।
ਤੇ ਪਿੰਡ ਦੇ ਵਿਚਾਲੇ ਚੌਂਕ ਹੈ, ਜਿਹਦੇ ਵਿੱਚ ਇੱਕ ਇੰਗਲੈਂਡ 'ਚ ਰਹਿਣ ਵਾਲੇ ਅਹ, ਮਤਲਬ ਬਾਬੂ ਜੀ ਨੇ ਕੁਰਸੀਆਂ ਅਤੇ ਮੰਜੇ ਬਜ਼ੁਰਗਾਂ ਦੇ ਪੈਣ ਖਾਤਰ ਆ ਜੋ ਵੱਡਾ ਹਾਲ ਹੈ ਮੇਨ ਧਰਮਸ਼ਾਲਾ ਦਾ, ਇਹ 'ਚ ਲਿਆ ਕੇ ਦਾਨ ਦਿੱਤੇ ਹੋਏ ਨੇ।
ਅੱਛਾ ਜੀ। ਹੂੰ
ਇਹ 'ਚ ਸੱਤ ਪੱਕੇ ਅੰਦਰ, ਤਿੰਨ ਬਾਹਰਲੇ ਬਰਾਂਡੇ 'ਚ, ਦੋ ਪਰਲੀ ਸਾਈਡ ਵੀ ਨੇ।
ਅੱਛਾ ਜੀ।
ਬਜ਼ੁਰਗ ਤਾਂਸ ਖੇਡਦੇ ਨੇ ਤੇ ਜੋ ਗਰਮੀ ਦਾ ਸੀਜ਼ਨ ਹੁੰਦਾ, ਉੱਥੇ ਆ ਕੇ ਦਿਨੇ ਇਹ ਸੌਂਦੇ ਨੇ।
ਹੂੰ
ਭਾਈਆਂ ਦਾ ਇਹ ਪਿੰਡ ਹੈ, ਚਹਿਲਗੋੜ ਦਾ ਇਹ ਪਿੰਡ ਹੈ ਜੀ ਇਹ।
ਅੱਛਾ ਜੀ।
ਤੇ ਇੱਥੇ ਰੇਲਵੇ ਅਤੇ ਰੇਲਵੇ ਅਠਾਰਾਂ ਸੌ ਨੱਬੇ ਚ ਆਈ ਹੈਗੀ ਤੇ ਨਾਲ ਹੀ ਇੱਕ ਸਾਲ ਦੇ ਵਿੱਚ ਵਿੱਚ ਹੀ ਇਹ ਨਹਿਰ ਆਈ ਹੈਗੀ, ਜੋ ਪਾਣੀ ਵਾਲੀ ਇਹ ਨਹਿਰੀ ਪਾਣੀ ਹੈ।
ਹੂੰ ਠੀਕ ਹੈ ਜੀ।
ਇੱਕ ਸਾਲ ਕੁ ਦੀ ਵਿੱਚ ਹੀ ਹੈ ਜੀ।
ਤੇ ਜਿਹੜੇ ਬਾਪੂ ਦਰਵਾਜ਼ੇ ਬਣੇ ਨੇ ਆਪਣੇ ਸੱਤ, ਇਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਣਿਆ ਨੂੰ?
ਇਹਨਾਂ ਨੂੰ ਸੌ ਕੁ ਸਾਲ ਤੋਂ ਉੱਪਰ ਹੋ ਗਏ ਜੀ।
ਸੌ ਸਾਲ ਤੋਂ ਉੱਪਰ। ਅੱਛਾ ਜੀ, ਇਹ ਪਿੰਡ ਨੇ ਬਹੁਤ ਹੀ ਵਧੀਆ ਚੀਜ਼ ਸਾਂਭ ਕੇ ਰੱਖੀ ਹੋਈ ਹੈ।
ਵਧੀਆ ਜੀ।
ਸ਼ਾਇਦ ਪਹਿਲਾ ਪਿੰਡ ਹੀ ਹੋਊਗਾ।
ਇੱਥੇ ਜੀ ਬਹੁਤ ਮਤਲਬ ਫਿਲਮੀ ਕਲਾਕਾਰ ਵੀ ਆਉਂਦੇ ਨੇ, ਗੀਤਕਾਰ ਵੀ ਆਉਂਦੇ ਨੇ।
ਹੂੰ। ਅੱਛਾ।
ਆ ਹੁਣੀ ਇੱਕ ਮਹੀਨੇ ਕੁ ਦੇ ਲਗਭਗ ਹੋਇਆ, ਹਰਦੇਵ ਮਾਹੀ ਨੰਗਲ ਵੀਰੋ ਭਾਬੀ ਦਾ ਗੀਤ ਬਣਾ ਕੇ ਤੇ ਉਹ ਸੀਨ ਲੈ ਕੇ ਇੰਟਰਵਿਊ ਪੂਰੀ ਹੋਈ ਹੈ ਜੀ ਇੱਥੇ।
ਹੂੰ। ਅੱਛਾ ਜੀ।
ਸੱਤ ਅੱਠ ਕਲਾਕਾਰ ਹੋਰ ਵੀ ਆਏ ਸੀ, ਬਹੁਤ ਸਟੈਂਡਰਡ ਦਾ ਪ੍ਰੋਗਰਾਮ ਕੀਤਾ ਸੀ।
ਠੀਕ ਹੈ ਜੀ, ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅੱਛਾ ਜੀ, ਧੰਨਵਾਦ।